ਸ਼ਹਿਰ ਕੋਰਾਲੀ ਦੇ ਵਿੱਚ ਇੱਕ ਨੌਜਵਾਨ ਦੀ ਚਾਈਨਾ ਡੋਰ ਦੀ ਲਪੇਟ ਵਿੱਚ ਆਉਣ ਕਾਰਨ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਨੇੜਲੇ ਪਿੰਡ ਬਟਾਲੀ ਦਾ ਰਹਿਣ ਵਾਲਾ ਇਹ ਨੌਜਵਾਨ ਸ਼ਹਿਰ ਕੋਰਾਲੀ ਦੇ ਵਿੱਚ ਸਬਜ਼ੀ ਲੈਣ ਆਇਆ ਸੀ ਜਿੱਥੋਂ ਸਬਜ਼ੀ ਲੈ ਕੇ ਜਦੋਂ ਉਹ ਵਾਪਸ ਆਪਣੇ ਘਰ ਨੂੰ ਪਰਤ ਰਿਹਾ ਸੀ ਤਾਂ ਰਾਸਤੇ ਦੇ ਵਿੱਚ ਉਸ ਦੇ ਗੱਲ ਦੇ ਵਿੱਚ ਚਾਈਨਾ ਡੋਰ ਆ ਕੇ ਲਪਟ ਗਈ ਜਿਸ ਦੇ ਨਾਲ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਮੌਕੇ ਤੇ ਲੰਘ ਰਹੇ ਲੋਕਾਂ ਦੇ ਵੱਲੋਂ ਉਸ ਨੂੰ ਚੁੱਕ ਕੇ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ ਜਿੱਥੇ ਕੀ ਉਸ ਦੀ ਹਾਲਤ ਤਰਸਯੋਗ ਦੇਖ ਕੇ ਡਾਕਟਰਾਂ ਨੇ ਉਸ ਨੂੰ ਅੱਗੇ ਰੈਫਰ ਕਰ ਦਿੱਤਾ ਅਤੇ ਜਿੱਥੇ ਜਾ ਕੇ ਉਸ ਦੀ ਡੈਥ ਹੋ ਗਈ ਤੁਸੀਂ ਵੀ ਸੁਣੋ ਮੌਕੇ ਤੇ ਪਹੁੰਚੇ ਲੋਕਾਂ ਨੇ ਕੀ ਕਿਹਾ ਦੇਖੋ ਜੀ ਬਹੁਤ ਮਤਭਾਗ ਦੀ ਘਟਨਾ ਵਾਪਰੀ ਹੈ ਮੇਰੇ ਪਿੰਡ ਤੋਂ ਹੀ ਨੌਜਵਾਨ ਸੀ ਜਿਹੜਾ ਇੱਥੋਂ ਸਬਜ਼ੀ ਲੈ ਕੇ ਆਪਦੇ ਘਰੇ ਜਾ ਰਿਹਾ ਸੀ ਲੇਕਿਨ ਚੈਨਾ ਡੋਰ ਦੇ ਕਾਰਨ ਕਿਉਂਕਿ ਗੰਨੇ ਦੇ ਵਿੱਚ ਉਹ ਚੈਨਾ ਡੋਰ ਉਲ ਰਹੀ ਸੀ ਉੱਤੋਂ ਤੋਂ ਹੀ ਚੈਨਾ ਡੋਰ ਦੇ ਨਾਲ ਗਲ ਦੇ ਵਿੱਚ ਲੱਗਣ ਨਾਲ ਆਟੋਮੈਟਿਕਲੀ ਉਹਨਾਂ ਦਾ ਉਹਦਾ 80% ਗਲ ਕੱਟ ਹੋ ਗਿਆ ਜੀ। ਉਸੇ ਟਾਈਮ ਆਉਂਦੀ ਸਪੋਰਟ ਸੋ ਕਹਿਣਾ ਕੀ ਚਾਹੁੰਦੇ ਕਹਿਣਾ ਤਾਂ ਅਸੀਂ ਮਤਲਬ ਬਹੁਤ ਦੁੱਖ ਦੇ ਵਿੱਚੋਂ ਪੂਰਾ ਨਗਰ ਗੁਜ਼ਰਿਆ ਏ ਤੇ ਅਸੀਂ ਸਖਤ ਹਦਾਇਤیں ਦੇਣੀ ਚਾਹੁੰਦੇ ਆ ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ ਰਹੀ ਹੈਗੀ ਕੋਈ ਕੁਝ ਨਹੀਂ ਰਿਹਾ ਦੇ ਜਿੰਮੇ ਤੇ ਹਾਲਾਤ ਬਣ ਚੁੱਕੇ ਆ। ਤੁਸੀਂ ਇਹ ਦੇਖੋ ਜੇ ਮਤਲਬ ਚਾਇਨਾ ਵਕੀ ਹੈ ਦੁਕਾਨਾਂ ਦੇ ਉੱਤੇ ਚੀਜ਼ ਵਿਕੀ ਹੈ ਤਾਂ ਹੀ ਕੋਈ ਲੈ ਜਾ ਕੇ ਜਾਂ ਕਿਸੇ ਨੇ ਇਸਤੇਮਾਲ ਕੀਤਾ ਹੈ ਨਾ ਸਰਕਾਰ ਟੀਵੀਆਂ ਦੇ ਵਿੱਚ ਆ ਚੁੱਕਿਆ ਵੀ ਚਾਇਨਾ ਡੋਰ ਤੇ ਪਾਬੰਦੀ ਹੈ ਲੇਕਿਨ ਚੀਜ਼ ਆਮ ਵਿਕ ਰਹੀ ਹੈ ਤੁਸੀਂ ਆਮ ਕੋਈ ਚੀਜ਼ ਦੇਖ ਲਓ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਰਕਾਰ ਇਹ ਪਾਬੰਦੀਆਂ ਲਾਤੀਆਂ ਉਹ ਸ਼ਰਿਆਂ ਵਿਕਦੀਆਂ ਕੋਈ ਉੱਥੇ ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ ਕੋਈ ਦੇਖਦਾ ਨਹੀਂ ਦੁਕਾਨਦਾਰ ਧੜਾਧੜ ਚੀਜ਼ਾਂ ਵਜਦੀਆਂ ਲੇਕਿਨ ਜਿਹੜਾ ਹੁਣ ਦੁਕਾਨਦਾਰ ਕਰਾਲੀ ਦੇ ਵਿੱਚ ਸਾড়ে ਹੱਥੇ ਸਾড়ে ਹੱਥੇ ਚੜ ਗਿਆ ਕੋਈ ਵੀ ਚੜ ਗਿਆ ਉਹ ਬਖਸ਼ ਨਹੀਂ ਜਾਣਾ ਦੁਕਾਨਦਾਰ ਕੋਲ ਅਸੀਂ 5 ਮਿੰਟ ਚ ਉਹਦੀ ਰਾਖ ਬਣਾ ਦਣੀ ਚਾਲ ਕੇ ਫੂਕੇ ਅਸੀਂ ਹੁਣੇ ਦੇਖਣ ਲੱਗੇ ਆ ਤੁਹਾਨੂੰ ਲੱਗ ਰਿਹਾ ਹੈ ਕਿ ਮਿਲੀ ਭੁਗਤ ਨਾਲ ਡੋਰ ਵਿਕ ਰਹੀ ਹੈ ਉਹ ਭਾਈ ਇਸ ਹੋਰ ਕਿਕਣਾ ਵਿਕ ਰਹੀ ਪਤਾ ਹੈ ਮਿਲੀ ਭੁਗਤ ਨਾਲ ਮਿਲ ਰਹੀ ਪਤਾ ਨਹੀਂ ਅਗਲਾ ਪ੍ਰਸ਼ਾਸਨ ਨੂੰ ਗਿਣਦਾ ਨਹੀਂ ਕੁਛ ਤਾਂ ਹੋ ਰਿਹਾ ਨਾ ਜਾਂ ਤਾਂ ਉਹ ਪ੍ਰਸ਼ਾਸਨ ਨੂੰ ਗਿਣਦੇ ਹੀ ਨਹੀਂ ਲੋਕ ਅਲੱਗ ਦਾ ਅਸੀਂ ਆਪਣੇ ਜੋਰ ਨਾਲ ਵੇਚ ਰਹੇ ਆ ਜਾਂ ਮੇਰੀ ਬਕੁਸ਼ਤਾ ਹੋ ਰਹੀ ਹੈ ਨਾ ਜੇ ਸਾਰੇ ਤੱਕੇ ਕੋਈ ਵੀ ਦੁਕਾਨ ਚੜ ਗਿਆ ਦੇਖੋ ਜੀ ਸਾਡੇ ਨੌਜਵਾਨਾਂ ਨਾਲ ਕਿੱਟਣਾ ਵਾਪਰੀ ਹੈ ਜੇ ਕੋਈ ਵੀ ਤੱਕੇ ਚੜ ਗਿਆ ਅਸੀਂ ਤਖਾਨ 5 ਮਿੰਟ ਚ ਰਾਖ ਬਣਾ ਦੇਣੀ ਜੀ ਦੀ ਮਰਜ਼ੀ ਕਰ ਬੜੇ ਤੇ ਵੱਡੇ ਸਮਰਸ਼ਾਇਦਾਰ ਦੀ ਹੈ ਸਖਤ ਸ਼ਬਦਾਂ ਦੇ ਵਿੱਚ ਦੇਖੋ ਜਿਹੜਾ ਕੰਮ ਸਰਕਾਰ ਨਹੀਂ ਕਰ ਸਕਦੀ ਪ੍ਰਸ਼ਾਸਨ ਨਹੀਂ ਕਰ ਸਕਦਾ ਸਾਨੂੰ ਦੱਸਣਾ ਅਸੀਂ 2 ਦਿਨ ਦੇ ਵਿੱਚ ਰਿਜ਼ਲਟ ਦੇ ਸਕਦੇ ਹਾਂ ਮੁੜ ਕੇ ਦੁਕਾਨ ਨਹੀਂ ਸਾਰੀ ਜ਼ਿੰਦਗੀ ਖੁੱਲੂਗੀ ਬੰਦਾ ਹੀ ਨਹੀਂ ਰਹੂਗਾ ਜਿਹੜਾ ਅੱਧਾ ਵੇਚਦਾ ਉਹ ਬੰਦਾ ਹੀ ਨਹੀਂ ਰਹੂਗਾ ਸੋ ਇਹ ਉਹਨਾਂ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਜਿਹੜੀ ਚੀਜ਼ ਨੁਕਸਾਨਦਾਇਕ ਹੈ ਉਹਦੇ ਉੱਤੇ ਆਪਾਂ ਪਰਹੇਜ਼ ਕਰੀਏ ਅੱਜ ਕਿਸੇ ਇੱਕ ਇਕਲੌਤਾ ਦਸੋ ਮਾਪਿਆਂ ਦਾ ਇਕਲੌਤਾ ਬੱਚਾ ਸੀ ਜੀਦੀ ਅਜੂ ਦੇ ਘਰ ਨੇ ਆਪਾਂ ਕਹਿ ਰਹੇ ਜੀ ਉਹਦੀ ਜਾਨ ਬੱਜੇ ਬੇ ਚੰਗੀ ਗੱਲ ਹੈ ਲੇਕਿਨ ਜਿਹੜਾ 80% ਅਲੱਗ ਹੋ ਗਏ ਬਹੁਤ ਜ਼ਿਆਦਾ ਗੰਭੀਰ ਹਾਲਾਤ ਦੇ ਵਿੱਚ ਲੈ ਕੇ ਗਏ ਆ ਸਾਨੂੰ ਤਾਂ ਬਹੁਤ ਮਤਲਬ ਕੀ ਦਸੀਏ ਤੁਹਾਨੂੰ ਠੀਕ ਹੈ ਸਰ ਆਪਣਾ ਨਾਮ ਕੀ ਹੈ ਤੇ ਮੁੰਡਿਆ ਦਾ ਨਾਮ ਕੀ ਸੀਗਾ ਜੋ ਚਾਈਨਾ ਟੂ ਜਤਿੰਦਰ ਸਿੰਘ ਹੈ ਮੈਨੂੰ ਪਹੁੰਚ ਲੱਗਦਾ ਜੀ ਮੇਰਾ ਨਾਮ ਜਤਿੰਦਰ ਸਿੰਘ ਹੈ ਤੁਹਾਨੂੰ ਕਦ ਪਤਾ ਲੱਗਿਆ ਸਾਨੂੰ ਜੀ ਤਕਰੀਬਨ 20 ਮਿੰਟ ਬਾਅਦ ਪਤਾ ਲੱਗਿਆ ਕਿ ਕਿਸੇ ਮੁੰਡੇ ਦਾ ਰਾਹ ਕਿਦਾ ਫੋਨ ਗਿਆ ਵੀ ਇਦਾਂ ਕਰਕੇ ਤੁਹਾਡੇ ਮੇਰੇ ਬੇਟੇ ਨੂੰ ਤੁਹਾਡੇ ਬ੍ਰਦਰ ਦੀ ਉੱਥੇ ਚਾਈਨਾ ਟੂ ਨਾਲ ਕਰਦਣ ਬਾਢ ਹੋ ਗਈ ਅਸੀਂ ਮੋਟਰ ਚੱਕ ਕੇ ਜਦੇ ਆ ਗ ਤਮਰੇ ਜਗ੍ਹਾ ਆ ਕੇ ਦੇਖਿਆ ਲਹੂ ਰਵਾਨ ਹੋਇਆ ਪਿਆ ਸੀਗਾ ਤੇ ਪੰਜ ਸੱਤ ਬੰਦੇ ਉਧਰ ਵੀ ਗੜੇ ਸੀਗੇ ਮੈਂ ਜੇ ਦੇਖਿਆ ਜੀ ਕਹਿੰਦੇ ਵੀ ਐਂਬੂਲੈਂਸ ਭਾਈ ਹੋਈ ਐਂਬੂਲੈਂਸ ਪਹੁੰਚੀ ਨਹੀਂ ਕਦੇ ਪੁਲਿਸ ਵਾਲੇ ਫੋਨ ਕਰਿਆ ਜੀ ਫੋਨ ਵਾਲੇ ਪੁਲਿਸ ਵਾਲੇ ਵੀ ਪਹੁੰਚੇ ਫਿਰ ਅਸੀਂ ਆਪਣੀ ਗੱਡੀ ਘਰ ਤੋਂ ਗੱਡੀ ਲੈ ਕੇ ਆਪਣੀ ਗੱਡੀ ਪ੍ਰਾਈਵੇਟ ਚ ਤਾਂ ਇੱਥੇ ਹਸਪੀਟਲ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਮੌਕੇ ਦੇ ਮੁੰਡੇ ਦੇ ਮੌਕੇ ਹਾਲਾਤ ਜੀ ਕਿ ਵੀ ਸਾਨੂੰ ਇਹ ਲੱਗਦਾ ਸੀਗਾ ਵੀ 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 ਹੈ ਨਹੀਂ ਸਾਨੂੰ ਜਿਹੜੇ ਉਸ ਟਾਈਮੇ ਲੱਗਦਾ ਸੀਗਾ ਵੀ ਹੈ ਨਹੀਂ ਖੂਨ ਕਾਫੀ ਬਾਹਰ ਬਾਹ ਚੁੱਕਿਆ ਸੀਗਾ ਗਰਦਨ ਤੇ ਕਿੱਡਾ ਕੱਟ ਸੀਗਾ ਗਰਦਨ ਤੇ ਕਿਰ ਮੰਗ ਜੀ ਕਿਹਾ ਜੀ ਪ੍ਰਸ਼ਾਸਨ ਮੰਗ ਕਰਦੇ ਵੀ ਪੁਲਿਸ ਸਾਹਿਬ ਤੋਂ ਮੰਗ ਕਰਦੇ ਵੀ ਨਾ ਜੀ ਕਾਰਵਾਈ ਸਖਤ ਸਖਤ ਕਾਰਵਾਈ ਕਰੀ ਜਾਵੇ ਇਹ ਡੋਰ ਵੇਚਦੇ ਆ ਅੱਗੇ ਵੀ ਕਈ ਪਹਿਲਾਂ ਵਾਰ ਦਾ ਤੱਕਰਾਲੀ ਛੱਤ ਵੀ ਅੱਗੀ ਕਿੰਨੀ ਵਾਰ ਦਾ ਤੋਹੀਆਂ ਜੀ ਵੈਸੇ ਸਾਡੇ ਨੌਜਵਾਨ ਭ੍ਰਿਘਾ ਸੀਗਾ ਜੀ ਇਕੱਲੇ ਕੱਲਾ ਬੇਟਾ ਐ ਤੇ ਜੀ ਮੰਮੀ ਵੀ ਦੀ ਡੈਥ ਹੋ ਚੁੱਕੀ ਐ ਇਹਦਾ ਫਾਦਰ ਸਾਹਿਬ ਜੋ ਡਰਾਈਵਰੀ ਕਰਦੇ ਆ ਆਪਣਾ ਕਯਾਰਾ ਕਰਦੇ ਬੜੇ ਵਧੀਆ ਤੇ ਆਹ ਦੇਖੋ ਮੌਕੇ ਵਰਾ ਕੇ ਵੀ ਬੜਾ ਦੁਰਘਟਨਾ ਮਾਰੀ ਦੁਰਘਟਨਾ ਹੋਈ ਔਰ ਅਸੀਂ ਕੀ ਕਹਾਂ ਜੀ ਪ੍ਰਸ਼ਾਸਨ ਆ ਵੀ ਗੁੰਦਿਆਂ ਕਰਵਾਈ ਕਰੀ ਜਾਵੇ ਆ ਗਿਆ ਸੀ ਚੈਨਾਟੌਰ ਦੇ ਨਾਲ ਤੇ ਪੇਸ਼ੈਂਟ ਆਇਆ ਤੇ ਕਿੱਥੇ ਰੈਫਰ ਕਰਿਆ ਕਿੰਨੀ ਕੁ ਤੇ ਜਿਹੜਾ ਕਲਾ ਕੱਟਿਆ ਗਿਆ ਕੀ ਕਹਣਾ ਤੁਹਾਨੂੰ ਉਹਦੇ ਜੀ ਬਹੁਤ ਜ਼ਿਆਦਾ ਡੂੰਗੀ ਸੱਟ ਸੀ ਗਲੇ ਦੇ ਵਿੱਚ ਤੇ ਅਸੀਂ ਇਨੀਸ਼ੀਅਲੀ ਟਰੀਟਮੈਂਟ ਕਰਕੇ ਉਹਨਾਂ ਨੂੰ 6 ਫੇਸ ਮੋਹਾਲੀ ਰੈਫਰ ਕੀਤਾ ਬਟ ਬਹੁਤ ਗੰਭੀਰ ਹਾਲਤ ਸੀ ਜੀ ਉਹ ਕਿੰਨੇ ਪਰਸੈਂਟ ਉਹਦਾ ਕਲਾ ਕੱਟਿਆ ਗਿਆ ਜੇ ਦੇਖਿਆ ਜਾਵੇ ਜੀ ਅੰਦਰ ਤੱਕ ਹੱਡੀ ਤੱਕ ਵਿਜ਼ੀਬਲ ਸੀਗੀ ਤਾਂ ਬਹੁਤ ਡੂੰਗਾ ਸੱਟ ਇਹ ਇੱਕ ਉਹਨਾਂ ਦੇ ਮਾਪਿਆਂ ਦਾ ਇੱਕ ਹੋਰ ਜਿਹੜਾ ਦੋਸ਼ ਹੈ ਕਿ ਜਦੋਂ ਬੱਚਾ ਤੜਫ ਰਿਹਾ ਸੀ ਐਂਬੂਲੈਂਸ ਜ਼ਰੂਰ ਸੀ ਪਰ ਡਰਾਈਵਰ ਨਹੀਂ ਸੀ ਭਾਜੀ ਉਹਦਾ ਮੈਨੂੰ ਉਹਦੇ ਬਾਰੇ ਕੋਈ ਅਪਾ ਤਾਂ ਕਰਾਲੀ ਦੇ ਜਿਹੜਾ ਤੁਸੀਂ ਹਸਪਤਾਲ ਵਿੱਚ ਪੁੱਛੇ ਹੋ ਕੀ ਮਾਮਲਾ ਹੈ ਇਹਦੀ ਇੱਕ ਲੜਕਾ ਹੈ ਗੁਰਿੰਦਰ ਸਿੰਘ ਅੱਜ ਬਡਾਲੀ ਰੋਡ ਤੋਂ ਜਿਹੜਾ ਕਰਾਲੀ ਵੱਲ ਨੂੰ ਆ ਰਿਹਾ ਸੀ ਉਹਨੂੰ ਕੋਈ ਚైనਾ ਡੋਰ ਕਹਿੰਦੇ ਆ ਵੀ ਜਿਹੜੀ ਗਲੇ ਵਿੱਚ ਲੱਗਣ ਕਾਰਨ ਸੀ ਸੀ ਹੋ ਇਨਫੋਰਮੇਸ਼ਨ ਮਿਲਦੇ ਹਸਪਤਾਲ ਪੁੱਜੇ ਸੀ ਸਿਵਲ ਹਸਪਤਾਲ ਕਰਾਲੀ ਜਿਹੜਾ ਉਹਨਾਂ ਨੂੰ ਰੈਫਰ ਸ਼ੇਫਿਸ ਕੀਤਾ ਗਿਆ ਹੈ ਬਾਕੀ ਬਕੂਆ ਕਲੀਅਰ ਕਰਕੇ ਫਿਰ ਅਗਲੀ ਜੋ ਕਾਰਵਾਈ ਬਣਦੀ ਉਹ ਕੀਤੀ ਜਾਏਗੀ ਸਰਕਾਰ ਦੇ ਵੱਲੋਂ ਇਸ ਤੇ ਉੱਤੇ ਪਵੰਦੀ ਹੈ ਪੂਰੀ ਲਗਾਈ ਹੋਈ ਹੈ ਹਾਂਜੀ ਬਿਲਕੁਲ ਪਵੰਦੀ ਹੈ ਜੀ ਬਾਕੀ ਵਾ ਕਿਸ ਤਰ੍ਹਾਂ ਇਹ ਵੇਚ ਰਹੀ ਹੈ। ਬਾਕੀ ਅਜੇ ਪਤੰਗਾਂ ਦਾ ਕੋਈ ਦੌਰ ਨਹੀਂ ਇਹਦੇ ਚੱਲ ਰਿਹਾ ਕੋਈ ਉੜ ਨਹੀਂ ਰਹੀ। ਬਾਕੀ ਆਪਾਂ ਵੈਰੀਫਾਈ ਕਰਦੇ ਹਾਂ। ਮੁੰਡਾ ਕਿੱਥੇ ਦਾ ਰਹਿਣ ਵਾਲਾ ਤੇ ਕੀ ਨਾਮ ਨਹੀਂ ਕਿਹਾ ਜੀ? ਮੁੰਡਾ ਜਤਿੰਦਰ ਸਿੰਘ ਆ ਜੀ ਪੁੱਤਰ ਗੁਰਲੋਚਨ ਸਿੰਘ ਇਹਨੇ ਬਿਹੜਾਲੀ ਦਾ ਜੀ। ਉਮਰ ਕੋਈ 30-35 ਦੇ ਕਰੀਬ ਹੈਗੀ। ਕੋਈ ਹੋਈ ਗੱਲ ਵਾ ਜੀ ਕੋਈ। ਡਾਕਟਰ ਨੇ ਇਹ ਕਹਿੰਦੇ ਸੀ ਰੈਫਰ ਕਰ ਦਿੱਤਾ ਹੈ 6 ਫੀਸ ਦੇ। ਲਾਡ ਦੀ ਇਹਦੇ ਪੁੱਛਣੀ ਹੈ ਡਾਕਟਰਾਂ ਨੂੰ। ਜੇ ਕੋਈ ਦੁਕਾਨਦਾਰ ਚਾਇਨਾ ਡੋਰ ਵੇਚਦਾ ਪਾਇਆ ਜਾਂਦਾ ਤਾਂ ਉਹਦੇ ਕੀ ਕਾਰਵਾਈ ਕਰੋਗੇ ਜੀ ਹੁਣ? ਕੀ ਸਖਤਾਈ ਹੋਗੀ? ਬਿਲਕੁਲ ਹੋਏਗੀ ਜੀ ਬਿਲ ਅੱਗੇ ਵੀ ਹੁੰਦੀ ਰਹੀ ਐ ਨਹੀਂ ਫਿਰ ਅਗਰ ਹੁੰਦੀ ਰਹਿੰਦੀ ਤਾਂ ਫਿਰ ਅੱਜ ਇਹ ਚੈਨਾ ਡੋਰ ਦੇ ਨਾਲ ਇਹ ਹਾਸਾ ਨਾ ਹੁੰਦਾ ਫਿਰ ਨਹੀਂ ਆਪਾਂ ਵੈਰੀਫਾਈ ਕਰਦੇ ਆ ਨਾ ਕਿਹੜੀ ਡੋਰ ਸੀ ਕਿੱਦਾਂ ਸੀ ਦੂਜੀ ਡੋਰ ਨਾ ਵੀ ਅਜਿਹਾ ਹੋ ਸਕਦਾ ਹੈ ਦੂਜੀ ਡੋਰ ਤਾਂ ਸਿਰਫ ਤਾਂ ਅੱਗੇ ਦੀ ਹੁੰਦੀ ਉਹ ਤਾਂ ਟੁੱਟੇ ਜਾਂਦੀ ਹੈ ਗਰਦਨ ਤੇ ਜੀ ਹਾਂ ਉਹ ਆਪਾਂ ਵੈਰੀਫਾਈ ਕਰ ਲਾਂਗੇ ਪਹਿਲਾਂ ਦੇਖ ਕੇ ਇਹ ਇਨੀਸ਼ੀਅਲ ਪਾਰਟ ਆ ਜਸਟ ਇਨਫੋਰਮੇਸ਼ਨ ਮਿਲ ਗਈ ਆਪਾਂ ਨੂੰ ਆਪਾਂ ਜਿਵੇਂ ਬਣਦੇ ਉਹ ਕਰ ਰਹੇ ਨੇ ਕਈ ਬੰਦੇ ਐਹੇ ਜਿਹੇ ਦੁਕਾਨਦਾਰ ਆ ਪੁਲਿਸ ਦੀ ਅੱਖਾਂ ਦੇ ਵਿੱਚ ਧੂੜ ਝੋਕ ਕੇ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੇ ਆਪਣੇ ਅੱਡੇ ਬਣਾਏ ਹੋਏ ਨੇ ਜੀ ਸਾਡੀ ਹੈਲਪ ਕਰੋ ਇਨਫੋਰਮੇਸ਼ਨ ਦਿਓ ਆ ਬਾਕੀ ਆਪਣੀ ਵੀ ਜਦੋਂ ਵੀ ਉਹਦਾ ਰੇਟ ਆਪਾਂ ਚਲਦੇ ਆ ਕੰਟੀਨਿਊ ਰੇਟਾਂ ਚੱਲਦੀਆਂ ਐ ਐਹੋ ਜਿਹੀ ਕੋਈ ਗੱਲ ਨਹੀਂ ਹੈ ਜੇ ਸਾਡੀ ਹੈਲਪ ਕਰੋਗੇ ਆਪਾਂ ਬਿਲਕੁਲ ਕਾਰਵਾਈ ਕਰਾਂਗੇ